ਇਹ ਜੈਕਾਰਾ ਪਾਰ ਬ੍ਰਹਮ ਦਾ ਕਿਹਾ ਜਾਂਦਾ ਔਰ ਪਾਰ ਬ੍ਰਹਮ ਨੇ ਸ਼ੇਰ ਸਿੰਘ ਨਾਮ ਰਖਾਇਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਜੋਤ ਸਰੂਪ ਆਪਣਾ ਆਪ ਵਿਖਾਇਆ। ਆਪੇ ਜੋਤ ਸਰੂਪ ਆ ਪਾਰ ਬ੍ਰਹਮ, ਆਪੇ ਦੇਹ ਧਾਰੀ ਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਨਾਮ ਆਪਣਾ ਨਿਰੰਕਾਰ ਰਖਾਇਆ। ਪਾਰ ਬ੍ਰਹਮ ਨੇ ਖੇਲ ਰਚਿਆ, ਆਪਣਾ ਨਾਮ ਨਿਰੰਕਾਰ ਰੱਖਿਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਕੁਦਰਤ ਰੂਪ ਜਗਤ ਉਪਾਇਆ। ਕਿ ਮੈਂ ਪਾਰ ਬ੍ਰਹਮ ਨੇ ਖੇਲ ਰਚਿਆ ਰਚਿਆ ਔਰ ਆ ਕੁਦਰਤ ਰੂਪੀ ਇਸ ਜਗਤ ਨੂੰ ਬਣਾਇਆ ਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਲੱਖ ਚੁਰਾਸੀ ਜੀਵ ਉਪਾਇਆ। ਕਿ ਲੱਖ ਚੁਰਾਸੀ ਦੇ ਜੀਵ ਵੀ ਮੈਂ ਪੈਦਾ ਕੀਤੇ ਆ ਪਾਰ ਬ੍ਰਹਮ ਨੇ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਮਾਤ ਪਤਾਲ ਆਕਾਸ਼ ਸਮਾਇਆ। ਕਿ ਮੈਂ ਖੇਲ ਰਚ ਕੇ ਇਹ ਰਚਨਾ ਬਣਾ ਕੇ ਮਾਤ ਪਤਾਲ ਆਕਾਸ਼ ਦੇ ਵਿੱਚ ਮੈਂ ਜੋਤ ਸਰੂਪ ਸਭ ਦੇ ਵਿੱਚ ਸਮਾਇਆ ਹੋਇਆ, ਵਾਸਾ ਕੀਤਾ ਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ। ਕਿ ਮੈਂ ਪਾਰ ਬ੍ਰਹਮ ਨੇ ਖੇਲ ਰਚਿਆ, ਮਾਤ ਲੋਕ ਤੇ ਆ ਕੇ ਮੈਂ ਨਾਮ ਆਪਣਾ ਮਹਾਰਾਜ ਸ਼ੇਰ ਸਿੰਘ ਰਖਾ ਲਿਆ ਔਰ ਦੇਹ ਕਰਕੇ ਰੱਖਿਆ। ਸੋ ਪਾਰ ਬ੍ਰਹਮ ਵੀ ਇਹੋ ਹੀ ਨੇ, ਇਹਨਾਂ ਦਾ ਹੀ ਜੈਕਾਰਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।